ਸਮੇਂ ਦੇ ਹਾਲਾਤ 1947 ਤੋਂ ਮਗਰੋਂ ਦੇ। ਬਾਰ 'ਚੋਂ ਉੱਜੜ ਕੇ ਆਇਆਂ ਦੇ ਜ਼ਖ਼ਮ ਅਜੇ ਰਿਸਦੇ ਹੀ ਸਨ ਕਿ 1955 'ਚ ਭਿਆਨਕ ਹੜ੍ਹ ਨੇ ਆਣ ਤਬਾਹੀ ਮਚਾਈ। ਫਸਲਾਂ, ਪਸ਼ੂਆਂ ਦਾ ਚਾਰਾ, ਘਾਹ ਪੱਠਾ ਸਭ ਗਲ ਸੜ ਕੇ ਤਬਾਹ ਹੋ ਗਿਆ। ਸਾਡੇ ਪਿੰਡ ਕੋਟਲੀ ਗਾਜਰਾਂ ਦੇ ਕੋਲ ਦੀ ਲੰਘਦੀ ਰੇਲਵੇ ਲਾਈਨ ਦੇ ਪੁਲ ਥੱਲੇ ਪੁਲ ਦੀ ਕੰਧ 'ਤੇ ਫਲੱਡ 1955 ਦੇ ਵਗੇ ਪਾਣੀ ਦੇ ਤੀਰ ਦਾ ਨਿਸ਼ਾਨ ਲੱਗਾ ਹੋਇਆ ਦੱਸਦਾ ਹੈ ਕਿ ਉਸ ਭਿਆਨਕ ਹੜ੍ਹ ਦਾ ਪਾਣੀ ਇਤਨਾ ਉੱਚਾ ਵਗ ਰਿਹਾ ਸੀ। ਹੜ੍ਹ ਸਮੇਂ ਸਾਡੇ ਪਿੰਡ ਵਿੱਚ 6-7% ਮਕਾਨ ਪੱਕੀਆਂ ਇੱਟਾਂ ਦੇ, ਬਾਕੀ ਕੱਚੀਆਂ ਦੇ ਸਨ। 8-9 ਦਿਨ ਦੀ ਲਗਾਤਾਰ ਬਾਰਿਸ਼ ਨਾਲ 30-35% ਮਕਾਨ ਢਹਿ ਢੇਰੀ ਹੋਏ। 20-25% ਪਰਿਵਾਰ ਘਰਾਂ ਤੋਂ ਬੇਘਰ ਹੋ ਗਏ। ਬੇਘਰਿਆਂ ਵਿੱਚ ਮੇਰਾ ਮਾਤਾ ਪਿਤਾ ਵੀ ਸ਼ਾਮਲ ਹੈ। ਸਾਧਨ ਪਾਣੀ ਪੀਣ ਦੇ ਉਸ ਜ਼ਮਾਨੇ 'ਚ ਅੱਜ ਵਰਗੇ ਨਹੀਂ ਹੁੰਦੇ ਸੀ। ਪਸ਼ੂਆਂ ਨੂੰ ਪਾਣੀ ਛੱਪੜਾਂ ਤੋਂ ਪਿਆਈਦਾ ਸੀ। ਆਪਣੇ ਪੀਣ ਲਈ ਖੂਹਾਂ ਜਾਂ ਖੂਹੀਆਂ ਤੋਂ ਲਿਆਈਦਾ ਸੀ। ਸਾਂਝੇ ਥਾਵਾਂ 'ਤੇ ਖੂਹੀਆਂ ਪੁੱਟ ਕੇ, ਪੱਕੀਆਂ ਇੱਟਾਂ ਦੀਆਂ ਬਣਾ ਕੇ, ਪੱਕੀਆਂ ਮਣਾਂ ਬਣਾ ਕੇ, ਉੱਤੇ ਪੌਣੀਆਂ ਲਾ ਕੇ ਲੱਜ ਅਤੇ ਡੋਲ ਰੱਖੇ ਜਾਂਦੇ ਸੀ, ਤਾਂ ਜੋ ਆਉਂਦਾ ਜਾਂਦਾ ਰਾਹੀ ਪਾਤੀ ਆਪੇ ਪਾਣੀ ਭਰ ਕੇ ਪੀ ਸਕੇ। ਕਈਆਂ ਨੇ ਘਰਾਂ ਵਿੱਚ ਬੋਰ ਕਰਕੇ ਪੈਪ ਵਾਲੀ ਖੂਹੀ ਬਣਾਈ ਹੁੰਦੀ ਸੀ ਅਤੇ ਬੋਕੀ ਨਾਲ ਪਾਣੀ ਕੱਢਿਆ ਜਾਂਦਾ ਸੀ। 60 ਦੇ ਇਰਦ ਗਿਰਦ ਕਈਆਂ ਨੇ ਆਪਣੇ ਘਰਾਂ ਵਿੱਚ ਹੱਥ ਨਾਲ ਗੇੜਨ ਵਾਲੇ ਨਲਕੇ ਲਵਾ ਲਏ ਸੀ। ਪਰ ਹਾਂ, ਇਹ ਸੱਚ ਹੈ ਕਿ ਅੱਜ ਨਾਲੋਂ ਉਦੋਂ ਪਾਣੀ ਅਤੇ ਹਵਾ ਸਾਫ਼ ਸੁਥਰੇ ਹੁੰਦੇ ਸਨ। ਸਾਡੇ ਘਰਾਂ ਤੋਂ ਖੂਹ ਦੂਰ ਹੋਣ ਕਰਕੇ ਅਸੀਂ ਵੀ ਪਾਣੀ ਨਲਕੇ ਤੋਂ ਲਿਆਈਦਾ ਸੀ। ਸਾਡੇ ਘਰਾਂ ਲਾਗੇ ਦੋ ਘਰਾਂ 'ਚ ਨਲਕੇ ਸੀ। ਇੱਕ ਬਹੁਤ ਭਾਰਾ ਜੋ ਮੇਰੇ ਤੋਂ ਗਿੜਦਾ ਨਹੀਂ ਸੀ ਅਤੇ ਇੱਕ ਹਲਕਾ ਸੀ। ਇੱਕ ਛੋਟੀ ਜਿਹੀ ਪਿੱਤਲ ਦੀ ਬਾਲਟੀ ਹੁੰਦੀ ਸੀ, ਜਿਸ ਨੂੰ ਕਮੰਡਲੀ ਕਿਹਾ ਜਾਂਦਾ ਸੀ। ਉਸ ਵਿੱਚ 2-2.5 ਸੇਰ ਪਾਣੀ ਪੈਂਦਾ ਸੀ। ਉਸ ਵਿੱਚ ਮੈਂ ਪਾਣੀ ਲੈਣ ਜਾਂਦਾ ਹੁੰਦਾ ਸੀ। ਜਿਸ ਨਲਕੇ ਤੋਂ ਮੈਂ ਪਾਣੀ ਲਿਆਉਂਦਾ ਸੀ, ਉਸ ਦੇ ਉੱਪਰ ਇੱਕ ਬੇਰੀ ਸੀ, ਭਾਵ ਇਹ ਨਲਕਾ ਬੇਰੀ ਦੇ ਥੱਲੇ ਸੀ। ਬੇਰ ਤਾਂ ਬੇਰੀ ਨੂੰ ਸਮੇਂ ਅਨੁਸਾਰ ਹੀ ਲੱਗਦੇ, ਪਰ ਬੱਚੇ ਆਪਣੀ ਆਦਤ ਮੁਤਾਬਕ ਬੇਰੀ ਨੂੰ ਬੜੀ ਗੌਰ ਨਾਲ ਵੇਖਦੇ, ਖ਼ਬਰੇ ਬੇਰ ਹੋਣ। ਜਦ ਬੇਰ ਲੱਗਦੇ ਬੱਚਿਆਂ ਦਾ ਜੀਅ ਲਲਚਾਉਂਦਾ, ਮੇਰਾ ਵੀ ਲਲਚਾਉਂਦਾ ਹੁੰਦਾ ਸੀ। ਅੱਜ ਦੇ ਬੱਚਿਆਂ ਦਾ ਵੀ ਲਲਚਾਉਂਦਾ ਹੋਵੇਗਾ। ਨਲਕੇ ਵਾਲੇ ਘਰੇਲੂ ਕੰਮਾਂ 'ਚ ਰੁੱਝੇ ਹੁੰਦੇ, ਅੱਖ ਬਚਾ ਕੇ ਮੈਂ ਠਿੰਮ ਮਾਰਨੀ ਕਿ ਸ਼ਾਇਦ ਬੇਰ ਡਿੱਗਣ। ਬੇਰੀ ਨੂੰ ਠਿੰਮ ਵੱਜੀ ਦਾ ਪਤਾ ਲੱਗਣ 'ਤੇ ਤਾਈ ਜੀ ਨੇ ਦਬਕਾ ਮਾਰਨਾ ਤੇ ਐਵੇਂ-ਐਵੇਂ ਦੋ ਕੁ ਕਰਮਾਂ ਮੇਰੇ ਵੱਲ ਆ ਜਾਣਾ। ਬੱਸ ਫਿਰ ਕੀ ਸੀ, ਕਮੰਡਲੀ ਉੱਥੇ ਛੱਡ ਕੇ ਜਿਉਂ ਨੱਠਣਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਘਰਦਿਆਂ ਪੁੱਛਣਾ, "ਪਾਣੀ ਨਹੀਂ ਲਿਆਂਦਾ?" "ਅਸੀਂ ਨਹੀਂਓਂ, ਅਸੀਂ ਨਹੀਂਓਂ, ਸਾਨੂੰ ਉਹ ਮਾਰਦੇ ਆ।" ਜਵਾਬ ਮਿਲਣਾ, "ਨਾ ਮਾਰੋ ਬੇਰੀ ਨੂੰ ਠਿੰਮਾਂ।"
ਦੂਏ ਦਿਨ ਡਰਦਿਆਂ ਡਰਦਿਆਂ ਪਾਣੀ ਲੈਣ ਜਾਣਾ। ਤਾਈ ਜੀ ਨੇ ਮਿੱਠੀ ਮਿੱਠੀ ਘੂਰੀ ਵੱਟ ਕੇ, ਮਿੱਠੀ ਮਿੱਠੀ ਹੁਣ ਲਿਖਦਾਂ, ਉਦੋਂ ਕੌੜੀ ਸੀ, ਕਹਿਣਾ, "ਕਮੰਡਲੀ ਰੱਖ ਕੇ ਠਾਹ ਨੂੰ ਕਰ ਲਾ ਮੂੰਹ ਤੇ ਨਲਕਾ ਗੇੜੀ ਚੱਲ, ਜੇ ਬੇਰੀ ਵੱਲ ਉਤਾਂਹ ਨੂੰ ਦੇਖਿਆ ਤਾਂ ਦੇਖ ਲਈਂ, ਕੱਲ੍ਹ ਵਾਂਗੂੰ ਕਮੰਡਲੀ ਛੱਡ ਕੇ ਨੱਠਣਾ ਪਊ।" ਮੈਂ ਡਰਦੇ ਡਰਦੇ ਨੇ ਸੁੰਗੜਦੇ ਜਾਣਾ, ਜਿਵੇਂ ਤਾਈ ਬਘਿਆੜ ਰੂਪ ਹੋਵੇ। ਪਰ ਹਾਂ, ਹੁਣ ਪਤਾ ਲੱਗਦਾ ਕਿ ਤਾਈ ਜੀ ਦਾ ਪਰਿਵਾਰ ਕਿੰਨਾ ਚੰਗਾ ਸੀ, ਕਿਉਂਕਿ ਜੀ ਹਾਂ, ਕਈ ਘਰ ਇਸ ਨਲਕੇ ਤੋਂ ਪਾਣੀ ਭਰਨ ਆਉਂਦੇ ਸੀ। ਤਾਈ ਜੀ ਅਤੇ ਤਾਈ ਜੀ ਦੇ ਪਰਿਵਾਰ ਨੇ ਕਦੇ ਕਿਸੇ ਨੂੰ ਪਾਣੀ ਭਰਨ ਤੋਂ ਨਹੀਂ ਰੋਕਿਆ ਸੀ। ਬਾਹਰਲਾ ਦਰਵਾਜ਼ਾ ਦਿਨੇ ਕਦੇ ਵੀ ਲੱਗਾ ਨਹੀਂ ਹੁੰਦਾ ਸੀ। ਨ੍ਹੇਰੇ ਸਨ੍ਹੇਰੇ ਲੱਗਾ ਵੀ ਹੋਵੇ, ਪਾਣੀ ਭਰਨ ਦੇ ਨਾਂ 'ਤੇ ਖੋਲ੍ਹ ਦਿੱਤਾ ਜਾਂਦਾ ਸੀ। ਉਦੋਂ ਲੋਕ ਇੱਕ ਦੂਜੇ ਦੇ ਆਸਰੇ ਪਿਆਰ ਨਾਲ ਜਿਊਂਦੇ ਸਨ। ਹੁਣ ਕੋਈ ਕਿਸੇ ਦਾ ਆਸਰਾ ਨਹੀਂ ਲੋਚਦਾ, ਕਿਉਂਕਿ ਹੁਣ ਪੈਸੇ ਦੀ ਦੌੜ ਲੱਗੀ ਹੋਈ ਹੈ। ਉਦੋਂ ਗਰੀਬੀ ਦਾ ਬਹੁਤ ਬੋਲਬਾਲਾ ਹੋਣ ਕਰਕੇ ਸਭ ਇੱਕ ਦੂਜੇ ਦੇ ਨਾਲ ਮਿਲ ਕੇ ਹਮਦਰਦੀ ਨਾਲ ਅਤੇ ਆਪਸੀ ਪਿਆਰ ਨਾਲ ਵਸਦੇ ਸਨ। 47 ਦੀ ਹਿੰਦ ਪਾਕ ਵੰਡ ਦੇ ਜ਼ਖ਼ਮਾਂ 'ਤੇ 55 ਦੇ ਆਏ ਹੜ੍ਹ ਨੇ ਲੂਣ ਪਾ ਕੇ ਨਵੇਂ ਸਿਰਿਓਂ ਰਿਸਣ ਅਤੇ ਦਰਦ ਕਰਨ ਲਾ ਦਿੱਤੇ ਸੀ। ਇਹਨਾਂ ਕਾਰਨਾਂ ਕਰਕੇ ਗਰੀਬੀ ਜਵਾਨ ਹੋ ਗਈ ਤੇ ਮੂੰਹ ਤੋਂ ਘੁੰਡ ਚੱਕ ਕੇ ਨੱਚਣ ਲੱਗੀ। ਕੁੜੀ ਦੇਵੀ ਬਣ ਕੇ ਨਹੀਂ, ਡੈਣ ਬਣ ਕੇ ਨੱਚਣ ਲੱਗੀ। ਗਰੀਬੀ ਦੀ ਹਾਲਤ। ਕੋਈ ਵੀ ਗੱਲ ਜਾਂ ਕਿਸੇ ਵੀ ਪਰਿਵਾਰ ਦੀ ਕੋਈ ਵੀ ਘਟਨਾ ਕੰਨੀਂ ਸੁਣੀ ਹੋਰ, ਅੱਖੀਂ ਦੇਖੀ ਹੋਰ ਅਤੇ ਖੁਦ 'ਤੇ ਵਾਪਰੀ ਹੋਰ ਕਹੀ ਜਾਂਦੀ ਹੈ। ਗਰੀਬੀ ਦਾ ਕਸ਼ਟ ਜੋ ਮੈਂ ਆਪਣੇ ਸਰੀਰ 'ਤੇ ਹੰਢਾਇਆ, ਕਲਮ ਦੀ ਨੋਕ ਕਾਗਜ਼ ਦੀ ਹਿੱਕ 'ਤੇ ਮੇਰਾ ਬਚਪਨ ਅਤੇ ਗਰੀਬੀ ਦੇ ਸਿਰਲੇਖ ਹੇਠ ਇੰਜ ਨਿਰਤਕਾਰੀ ਕਰਦੀ ਲਿਖਦੀ ਹੈ, ਸਰਵਣ ਕਰੋ ਜੀ। ਸੁਣ ਕਰਮੀਏ, ਤੈਨੂੰ ਕੱਲ੍ਹ ਕਿਹਾ ਸੀ ਕਿ ਜਿਸ ਨੂੰ ਮੱਝ ਅਤੇ ਗਾਂ ਦੀ ਪਛਾਣ ਨਹੀਂ, ਉਸ ਨੇ ਪਸ਼ੂ ਕੀ ਚਾਰਨੇ ਆ। ਅੱਜ ਤੂੰ ਫਿਰ ਕਹਿਨੀ ਪਸ਼ੂ ਚਾਰਨ ਜਾਊਗਾ। ਪਿੰਡ ਦੀ ਵੱਟੇ 'ਤੇ ਵਿਆਹੀ ਕੁੜੀ ਦੇ ਸਹੁਰੇ ਨੇ ਕਿਹਾ, ਜਾਂ ਇੰਜ ਵੀ ਕਿਹਾ ਜਾ ਸਕਦਾ ਹੈ ਕਿ ਪਿੰਡ ਦੀ ਨੂੰਹ ਦੇ ਪਿਤਾ ਨੇ ਕਿਹਾ, ਕਿਉਂਕਿ ਬੀਤ ਗਏ ਕੱਲ੍ਹ ਮੈਂ ਪਸ਼ੂ ਚਾਰਨ ਗਿਆ ਸੀ। ਫਸਲ 'ਚ ਪਏ ਪਸ਼ੂ ਨੂੰ ਮੋੜਨ ਲੱਗਿਆਂ ਫਸਲ ਖਾਂਦੇ ਪਸ਼ੂ ਨੇ ਜ਼ੋਰ ਦੀ ਫੂ ਕਰਕੇ ਸਿਰ ਹਿਲਾਇਆ। ਮੈਂ ਡਰਦਾ ਨੱਠ ਕੇ ਦੂਰ ਚਲਾ ਗਿਆ। ਘਰ ਆ ਕੇ ਕਿਹਾ, ਤੁਹਾਡੀ ਬੱਗੀ ਮੱਝ ਮਾਰਦੀ, ਮੈਂ ਨਹੀਂ ਚਾਰਨ ਜਾਣਾ। ਜਦ ਕਿ ਮੱਝ ਨਹੀਂ, ਬੱਗੀ ਗਾਂ ਸੀ, ਜਿਸ ਨੂੰ ਮੈਂ ਅਗਿਆਨਤਾ 'ਚ ਬੱਗੀ ਮੱਝ ਕਿਹਾ ਸੀ। ਉਹ ਮੇਰੀ ਮੂਰਖਤਾ 'ਤੇ ਸਾਰੇ ਹੱਸੇ। ਮੈਂ ਉਹਨਾਂ ਦੇ ਹੱਸਣ ਵਾਲੇ ਭੇਦ ਨੂੰ ਨਾ ਜਾਣ ਸਕਿਆ। ਇਸੇ ਕਰਕੇ ਉਹਨਾਂ ਦੇ ਬਜ਼ੁਰਗ ਨੇ ਉਕਤ ਵਾਕ ਦੁਹਰਾਇਆ, ਸੁਣ ਕਰਮੀਏ, ਤੈਨੂੰ ਕੱਲ੍ਹ ਕਿਹਾ ਸੀ।
ਕੀ ਕਰੀਏ ਮਾਸੜ ਜੀ, ਗਰੀਬੀ ਤਾਂ ਪੇਸ਼ ਨਹੀਂ ਜਾਣ ਦਿੰਦੀ। ਇੰਜ ਕਹਿ ਕੇ ਮਾਤਾ ਜੀ ਮੈਨੂੰ ਉੱਥੇ ਛੱਡ ਕੇ ਆਪ ਘਰ ਨੂੰ ਚਲੀ ਗਈ। ਮੈਂ ਕੱਲ੍ਹ ਵਾਲੀ ਗਾਂ ਜਾਂ ਮੱਝ ਜੋ ਵੀ ਸੀ, ਰੋਟੀ ਖਾ ਕੇ ਉਸ ਨੂੰ ਚਾਰਨ ਜਾਣਾ ਸੀ। ਮੱਕੀ ਦੀਆਂ ਦੋ ਰੋਟੀਆਂ ਉੱਤੇ ਸਾਗ ਪਾ ਕੇ, ਉੱਤੇ ਮੱਖਣ ਰੱਖ ਕੇ ਮੈਨੂੰ ਦਿੱਤੀਆਂ। ਮੈਂ ਖਾਣ ਲੱਗਾ। ਗਰਮ ਹੋ ਕੇ ਮੱਖਣ ਡੁੱਲ੍ਹਣ ਲੱਗਾ। ਆਵਾਜ਼ ਆਈ, "ਸਾਗ 'ਚ ਮੱਖਣ ਰਲਾ ਲਾ, ਡੁੱਲ੍ਹੀ ਜਾਂਦਾ।" ਮੈਨੂੰ ਰਲਾਉਣਾ ਨਹੀਂ ਆਉਂਦਾ। ਦੂਜੀ ਵਾਰ ਫਿਰ, "ਤੈਨੂੰ ਕਿਹਾ ਸਾਗ 'ਚ ਮੱਖਣ ਰਲਾ ਲਾ, ਡੁੱਲ੍ਹੀ ਜਾਂਦਾ।" ਕਿੱਦਾਂ ਰਲਾਵਾਂ? ਮੈਨੂੰ ਰਲਾਉਣ ਦਾ ਪਤਾ ਨਹੀਂ। ਨਹੀਂ ਪਤਾ ਤਾਂ ਘਰ ਮਾਂ ਕੋਲ ਲੈ ਜਾ। ਮੈਂ ਘਰ ਲੈ ਆਇਆ, ਮੱਖਣ ਰਲਾ ਕੇ ਇੱਕ ਰੋਟੀ ਮਾਤਾ ਜੀ ਨੇ ਖਾਧੀ, ਇੱਕ ਮੈਂ ਖਾਧੀ। ਰੋਟੀ ਖਾ ਕੇ ਖੇਲੇ ਲੱਗ ਗਿਆ। ਪਸ਼ੂ ਚਾਰਨ ਵਾਲੀ ਗੱਲ ਆਈ ਗਈ ਹੋ ਗਈ। ਜੀ ਹਾਂ, ਇਹ ਹੈ ਦ੍ਰਿਸ਼ ਗਰੀਬੀ। ਗਰੀਬੀ ਦੇ ਕਾਰਨ ਇੱਕ ਬਰਾਦਰੀ ਵਿੱਚ ਪਰਿਵਾਰਕ ਸਹਿਮਤੀਆਂ ਨਾਲ ਇੱਕ ਪਰੰਪਰਾ ਚੱਲੀ, ਜੋ ਕਿ ਆਪਣੀ ਧੀ ਦੇ ਕੇ ਦੂਜੇ ਦੀ ਨੂੰਹ ਬਣਾ ਦੇਣੀ ਤੇ ਦੂਜੇ ਦੀ ਧੀ ਲਿਆ ਕੇ ਆਪਣੀ ਨੂੰਹ ਬਣਾ ਲੈਣੀ। ਇਸ ਨੂੰ ਵੱਟਾ ਵੀ ਕਿਹਾ ਜਾਂਦਾ ਸੀ। ਇਸ ਦਾ ਫਾਇਦਾ ਇਹ ਹੋਇਆ ਕਿ ਗਰੀਬੀ ਕਾਰਨ ਮੁੰਡੇ ਵਿਆਹੇ ਨਹੀਂ ਸੀ ਜਾਂਦੇ, ਪਰਿਵਾਰਕ ਵਾਧਾ ਰੁਕ ਗਿਆ ਸੀ। ਅਜਿਹਾ ਹੋਣ ਦੇ ਨਾਲ ਦੋ ਘਰ ਵਸੇ ਤੇ ਪਰਿਵਾਰਕ ਵਾਧਾ ਆਰੰਭ ਹੋਇਆ। ਕੁਝ ਸਮਾਂ ਪਾ ਕੇ ਇਸ ਪਰੰਪਰਾ ਵਿੱਚ ਕੁਰੀਤੀਆਂ ਹੋਣੀਆਂ ਸ਼ੁਰੂ ਹੋ ਗਈਆਂ, ਜੈਸੇ ਕਿ ਮੁੰਡੇ ਵਿੱਚ ਦੋਸ਼ ਜਾਂ ਕੁੜੀ ਵਿੱਚ ਦੋਸ਼ ਹੋਣ ਕਾਰਨ ਇੱਕ ਰਿਸ਼ਤਾ ਟੁੱਟ ਜਾਣਾ ਤੇ ਦੂਜਾ ਰਿਸ਼ਤਾ ਜਿੱਦ ਨਾਲ ਤੋੜ ਦੇਣਾ ਕਿ ਜੇ ਮੇਰਾ ਘਰ ਨਹੀਂ ਵਸਿਆ ਤੇ ਤੇਰਾ ਘਰ ਵੀ ਨਹੀਂ ਵਸਣ ਦੇਣਾ। ਅਜਿਹੀਆਂ ਕੁਰੀਤੀਆਂ ਕਾਰਨ ਇਹ ਪਰੰਪਰਾ ਇਸ ਬਰਾਦਰੀ ਵਿੱਚੋਂ 20ਵੀਂ ਸਦੀ ਦੇ ਅੰਤ ਵਿੱਚ ਖਤਮ ਹੋ ਗਈ। ਇਹ ਹੈ ਦ੍ਰਿਸ਼ ਗਰੀਬੀ। ਸਮਾਂ ਆਪਣੀ ਚਾਲ ਅਨੁਸਾਰ ਚੱਲਦਾ ਰਿਹਾ। ਕੁਝ ਕੁ ਦਿਨਾਂ ਬਾਅਦ ਮੈਨੂੰ ਜਿਸ ਘਰ ਦੇ ਪਸ਼ੂ ਚਾਰਨ ਲਾਇਆ, ਉਸ ਘਰ ਦੀ ਲੜਕੀ ਪਸ਼ੂ ਚਾਰਦੀ ਸੀ ਅਤੇ ਪਸ਼ੂਆਂ ਦੀ ਸਾਂਭ ਸੰਭਾਲ ਦੀ ਸਾਰੀ ਜ਼ਿੰਮੇਵਾਰੀ ਉਸ ਲੜਕੀ ਦੀ ਹੀ ਸੀ। ਮੈਨੂੰ ਸਿਰਫ ਉਸ ਲੜਕੀ ਦੇ ਸਹਾਇਕ ਵਜੋਂ ਨਾਲ ਲਾਇਆ ਸੀ ਤੇ ਮੈਂ ਇਸ ਘਰ ਦੇ 5-6 ਮਹੀਨੇ ਪਸ਼ੂ ਚਰਾਉਂਦਾ ਰਿਹਾ, ਜਿਸ ਤੋਂ ਮੈਨੂੰ ਪਸ਼ੂਆਂ ਦੀ ਜਾਣਕਾਰੀ ਹੋਈ ਕਿ ਆਹ ਮੱਝ ਹੈ, ਗਾਂ ਹੈ, ਬੌਲਦ ਹੈ, ਝੋਟਾ ਹੈ, ਬੱਕਰੀਆਂ, ਭੇਡਾਂ ਆਦਿ ਸਭ ਜਾਣਕਾਰੀ ਉਦੋਂ ਹੀ ਪ੍ਰਾਪਤ ਹੋਈ। ਪਸ਼ੂਆਂ ਦੇ ਚਰਨ ਵਾਸਤੇ ਖੁੱਲ੍ਹੀਆਂ ਜ਼ਮੀਨਾਂ, ਘਾਹ ਪੱਠਾ ਬਹੁਤ ਹੁੰਦਾ ਸੀ। ਪਸ਼ੂ ਚਰ ਕੇ ਆਪੇ ਵਾਪਸ ਆ ਜਾਂਦੇ ਸੀ। ਸਿਰਫ ਖੂਹਾਂ ਦੇ ਲਾਗੇ ਫਸਲਾਂ ਹੁੰਦੀਆਂ ਸੀ, ਜਿਨ੍ਹਾਂ ਤੋਂ ਪਸ਼ੂਆਂ ਨੂੰ ਮੋੜਿਆ ਜਾਂਦਾ ਸੀ। ਇਸ ਤੋਂ ਬਾਅਦ ਕਿਸੇ ਹੋਰ ਘਰ ਦੇ ਪਸ਼ੂ ਚਰਾਉਣ ਲਾਇਆ ਤੇ ਮਹੀਨੇ ਕੁ ਬਾਅਦ ਕਿਸੇ ਹੋਰ ਘਰ ਦੇ ਪਸ਼ੂ ਚਰਾਉਣ ਲਾਇਆ। ਜਿਸ ਘਰ ਦੇ ਹੁਣ ਪਸ਼ੂ ਚਰਾਉਣ ਲਾਇਆ, ਇਹਨਾਂ ਪਸ਼ੂਆਂ ਵਿੱਚ ਮੱਝਾਂ, ਗਾਵਾਂ, ਬੱਕਰੀਆਂ ਅਤੇ ਇੱਕ ਊਠ ਵੀ ਸੀ। ਸ਼ਾਮ ਅਤੇ ਸਵੇਰ ਨੂੰ ਪਸ਼ੂ ਚਾਰੀਦੇ ਸੀ, ਦੁਪਹਿਰ ਨੂੰ ਬੰਨ੍ਹ ਦਈਦੇ ਸੀ।
ਊਠ ਦਾ ਥੱਲੇ ਆਲਾ ਬੁੱਲ੍ਹ ਬਹੁਤ ਲਮਕਦਾ ਤੇ ਜਦੋਂ ਉਹ ਉਗਾਲੀ ਕਰਦਾ ਸੀ, ਇਸ ਤੋਂ ਵੀ ਵੱਧ ਲਮਕ ਜਾਂਦਾ ਸੀ। ਊਠ ਉਗਾਲੀ ਕਰਦਾ ਥੱਲੇ ਆਲੇ ਚਬਾੜੇ ਨੂੰ ਉੱਪਰਲੇ ਚਬਾੜੇ ਨਾਲ ਜਿੰਨਾ ਸਮਾਂ ਇੱਕ ਵਾਰੀ ਘਸਾਉਣ ਨੂੰ ਲਾਉਂਦਾ, ਬੱਕਰੀ ਉਗਾਲੀ ਕਰਦੀ ਓਨੇ ਸਮੇਂ 'ਚ 10-12 ਵਾਰੀ ਆਪਣੇ ਚਬਾੜੇ ਨੂੰ ਘੁਮਾ ਜਾਂਦੀ। ਦੋਨਾਂ ਵੱਲ ਮੈਂ ਅਜਿਹਾ ਕਰਦਿਆਂ ਨੂੰ ਕਿੰਨਾ-ਕਿੰਨਾ ਚਿਰ ਦੇਖਦਾ ਰਹਿੰਦਾ। ਕਣਕ ਦੀਆਂ ਭਰੀਆਂ ਬੰਨ੍ਹਣ ਲਈ ਦੁਪਹਿਰ ਨੂੰ ਬੇੜ ਵੱਟਣੇ। ਗਿੱਠ ਡੇਢ ਗਿੱਠ ਦਾ ਡੰਡਾ ਬੇੜ 'ਚ ਫਸਾ ਕੇ ਦੋ ਹੱਥਾਂ ਨਾਲ ਵੱਟ ਚਾੜ੍ਹਦਿਆਂ ਹੌਲੀ-ਹੌਲੀ ਪਿੱਛੇ ਨੂੰ ਤੁਰੇ ਜਾਣਾ ਮੈਨੂੰ ਇਸੇ ਘਰ ਨੇ ਸਿਖਾਇਆ। ਊਠ ਬੱਕਰੀ ਵਾਲੇ ਘਰ ਤੋਂ ਬਾਅਦ ਸਾਡੇ ਘਰ ਦੀ ਇੱਕ ਬੱਕਰੀ ਸੀ, ਜਿਸ ਨੂੰ ਮੈਂ ਬੱਕਰੀਆਂ ਵਾਲਿਆਂ ਨਾਲ ਚਰਾਉਣ ਜਾਣ ਲੱਗਾ। ਕੁਝ ਦਿਨਾਂ ਬਾਅਦ ਮੈਨੂੰ ਕਿਸੇ ਜ਼ਿਮੀਂਦਾਰ ਨਾਲ ਨੌਕਰ ਰਖਾ ਦਿੱਤਾ। ਪਸ਼ੂਆਂ ਦੀ ਸਾਂਭ-ਸੰਭਾਲ, ਖੂਹ ਵਾਹੁਣ, ਕਿਆਰੇ ਮੋੜਨ ਤੋਂ ਇਲਾਵਾ ਇਸ ਜ਼ਿਮੀਂਦਾਰ ਨੇ ਸੱਜੇ ਹੱਥ ਵਿੱਚ ਦਾਤੀ ਫੜ ਕੇ ਖੱਬੇ ਹੱਥ ਨਾਲ ਪੱਠੇ ਫੜ ਕੇ ਪੱਠੇ ਸ਼ਟਾਲਾ ਵੱਢਣਾ ਸਿਖਾਇਆ। ਪੂਰਾ-ਪੂਰਾ ਧਿਆਨ ਦੇ ਕੇ ਪੱਠੇ ਵੱਢਣੇ, ਫਿਰ ਵੀ ਰੋਜ਼ ਹੀ ਹੱਥ ਦੀਆਂ ਉਂਗਲੀਆਂ 'ਤੇ ਦਾਤੀ ਵੱਜਣੀ ਤੇ ਖ਼ੂਨ ਨਿਕਲਣਾ। ਘਰ ਗੱਲ ਕੀਤੀ, ਜਵਾਬ ਮਿਲਿਆ, "ਬੰਦੇ ਅੱਧੇ-ਅੱਧੇ ਵੱਢ ਹੋ ਕੇ ਪਰਵਾਹ ਨਹੀਂ ਕਰਦੇ, ਤੂੰ ਰੀਣਕ ਖ਼ੂਨ ਬਾਰੇ ਸੋਚਦਾਂ। ਬਿਲਕੁਲ ਇੰਜ ਨਾ ਸੋਚ, ਹੌਸਲੇ ਨਾਲ ਧਿਆਨ ਰੱਖ ਕੇ ਪੱਠੇ ਵੱਢ ਅਤੇ ਕੰਮ ਕਰ, ਕੰਮ ਬਿਨਾਂ ਨਹੀਂ ਸਰਨਾ।" ਇਹ ਖੂਹ ਪਿੰਡ ਦੇ ਲਾਗੇ ਸੀ। ਛਾਂ ਦਾ ਕਰਕੇ ਦੁਪਹਿਰ ਨੂੰ ਸਾਰੇ ਲੋਕ ਬੱਚਿਆਂ ਸਮੇਤ ਆ ਜਾਂਦੇ ਸੀ। ਬੱਚੇ ਖੇਡਦੇ, ਨਾਲ ਮੈਂ ਵੀ ਖੇਡਣ ਲੱਗ ਜਾਂਦਾ ਸੀ। ਇੱਕ ਦਿਨ ਅਜਿਹਾ ਹੋਇਆ। ਸਾਉਣ ਦੀ ਝੂਠੀ ਖੇਡ ਖੇਡਣ ਲੱਗੇ। ਕੁੜੀਆਂ ਨੇ ਚੁੰਨੀਆਂ ਲੈ ਕੇ ਮੂੰਹ ਸਿਰ ਢੱਕ ਲਿਆ। ਮੁੰਡਿਆਂ ਨੇ ਢਿੱਡਾਂ ਤੋਂ ਝੱਗੇ ਚੱਕ ਕੇ ਮੂੰਹ ਸਿਰ ਲੁਕੋ ਲਿਆ। ਮੈਂ ਪੱਠਿਆਂ ਵਾਲੀ ਪੱਲੀ ਲਿਆ ਕੇ ਮੂੰਹ ਸਿਰ ਲੁਕੋ ਕੇ ਲੰਮਾ ਪੈ ਗਿਆ। ਮੈਨੂੰ ਸੱਚੀਂ ਨੀਂਦ ਆ ਗਈ। ਸਾਰੇ ਖੇਡ ਕੇ ਚਲੇ ਗਏ, ਮੈਂ ਸੁੱਤਾ ਹੀ ਰਿਹਾ। ਢਲੀ ਦੁਪਹਿਰ ਗੁਆਂਢੀ ਪਸ਼ੂਆਂ ਨੂੰ ਪਾਣੀ ਪਿਆਉਣ ਆਇਆ। ਰਾਹ ਵਿੱਚ ਪੱਠਿਆਂ ਵਾਲੀ ਪੱਲੀ ਪਈ ਸਮਝ ਕੇ ਗੁਆਂਢੀ ਨੇ ਧਿਆਨ ਨਾ ਦਿੱਤਾ। ਪਿੱਛੋਂ ਜ਼ੋਰ ਦੀ ਆਵਾਜ਼ ਆਈ, "ਤੈਨੂੰ ਦਿਸਦਾ ਨਹੀਂ, ਸੁੱਤੇ ਪਏ ਮੁੰਡੇ ਉੱਤੇ ਪਸ਼ੂ ਚੜ੍ਹਾ ਦਿੱਤੇ?" ਅਤੇ ਬਚਾਉਣ ਲਈ ਨੱਠ ਕੇ ਆਇਆ। ਤਦ ਤਾਈਂ ਪਸ਼ੂ ਲੰਘ ਚੁੱਕੇ ਸੀ। ਦੋਨਾਂ ਨੇ ਮੇਰੀਆਂ ਦੋਨੋਂ ਬਾਹਾਂ ਫੜ ਕੇ ਦਬਾ-ਦਬ ਤੋਰਦਿਆਂ ਪੁੱਛਿਆ, "ਪਸ਼ੂਆਂ ਨੇ ਲੱਤ ਬਾਂਹ ਤੇ ਪੈਰ ਤਾਂ ਨਹੀਂ ਰੱਖੇ?" ਜਦੋਂ ਮੈਂ ਕਿਹਾ, "ਨਹੀਂ," ਤਾਂ ਉਹ ਬੜੇ ਹੈਰਾਨ ਹੋਏ। ਮੇਰੇ ਉੱਤੋਂ ਦੀ ਪਸ਼ੂ ਲੰਘਣ ਦੀ ਪੂਰੀ ਗੱਲ ਦਾ ਮੈਨੂੰ ਉਦੋਂ ਪਤਾ ਲੱਗਾ, ਜਦੋਂ ਇਹਨਾਂ ਦੋਨਾਂ ਨੇ ਜਾ ਕੇ ਮੇਰੇ ਘਰਦਿਆਂ ਨੂੰ ਦੱਸਿਆ ਤੇ ਹੈਰਾਨ ਹੋਏ ਅਤੇ ਫਿਰ ਇਹ ਗੱਲ ਕੁਝ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ। ਚੇਤ ਮਹੀਨੇ ਦੇ ਅਖ਼ੀਰ ਮੇਰੀ ਡਿਊਟੀ ਕਣਕ ਦੇ ਛਿੱਟਿਆਂ 'ਚੋਂ ਦਾਣੇ ਖਾਂਦੀਆਂ ਚਿੜੀਆਂ ਉਡਾਉਣ ਦੀ ਲੱਗ ਗਈ। ਮੈਂ ਖੜਾਕਾ ਕਰੀ ਜਾਣਾ, ਉਹ ਖੜਾਕੇ ਤੋਂ ਜਾਣੂ ਹੋ ਗਈਆਂ, ਉੱਡਣ ਹੀ ਨਾ। ਛਿੱਟਿਆਂ 'ਚੋਂ ਦਾਣੇ ਖਾਂਦੀਆਂ ਚਿੜੀਆਂ ਵੱਲ ਦੇਖ ਕੇ ਮੈਂ ਮਹਿਸੂਸ ਕੀਤਾ ਜੈਸੇ ਉਹ ਮੈਨੂੰ ਕਹਿ ਰਹੀਆਂ ਹੋਣ, "ਲਾ ਲਾ ਜ਼ੋਰ, ਵਜਾ ਲਾ ਢੋਲ, ਲੈ ਆ ਠਾਣਾ, ਬਹਿ ਜਾ ਕੋਲ, ਅਸੀਂ ਤਾਂ ਖਾਣੇ ਆ, ਇੱਥੋਂ ਹੀ ਖਾਣੇ ਆ, ਹੋਰ ਕਿੱਥੋਂ ਖਾਈਏ?" ਮੈਂ ਖੜਾਕਾ ਕਰਨਾ, ਉਹਨਾਂ ਉੱਡਣਾ ਹੀ ਨਾ। ਮੇਰਾ ਜੀਅ ਕਰਨਾ ਇਹਨਾਂ ਨੂੰ ਫੜਾਂ, ਲਾਗੇ ਜਾ ਕੇ ਫੜਨ ਲੱਗਣਾ, ਉਹਨਾਂ ਉੱਡ ਜਾਣਾ। ਮੈਂ ਨਿੰਮੋਝਾਣਾ ਜਿਹਾ ਹੋ ਜਾਣਾ। ਉਹਨਾਂ ਇਕੱਠੀਆਂ ਹੋ ਕੇ ਚੀਂ-ਚੀਂ ਕਰਕੇ ਚੜਗਿੱਲੀ ਪਾਉਣੇ, ਜੈਸੇ ਮੈਨੂੰ ਕਹਿ ਰਹੀਆਂ ਹੋਣ, "ਫੜ ਲਿਆ।"
ਦੇਖ ਲਿਆ ਫੜ ਕੇ, ਅਸੀਂ ਵੀ ਰੱਬ ਦੇ ਜੀਵ ਹਾਂ, ਸਾਡਾ ਵੀ ਖਾਣ ਦਾ ਹੱਕ ਹੈ, ਆਇਆ ਵੱਡਾ ਫੜਨ ਵਾਲਾ। ਫੇਰ ਵਿਸਾਖੀ ਆਈ, ਕਣਕਾਂ ਵੱਢੀਆਂ, ਮੋਰਿੰਡੇ ਛੱਡੇ, ਫਲ੍ਹੇ ਵਗੇ, ਬੋਹਲ ਚੁੱਕੇ, ਰਿੜੀਆਂ ਦਿੱਤੀਆਂ ਆਦਿ ਆਦਿ। ਹੁਣ ਮੇਰੇ ਘਰਦਿਆਂ ਮੈਨੂੰ ਕਿਸੇ ਹੋਰ ਜ਼ਿਮੀਂਦਾਰ ਨਾਲ ਰਖਾ ਦਿੱਤਾ। ਇਹ ਜ਼ਿਮੀਂਦਾਰ ਬਹੁਤ ਸਖ਼ਤ ਸੁਭਾਅ ਦਾ ਸੀ। ਮੈਨੂੰ ਰੋਜ਼ ਦਬਕੇ ਮਾਰਦਾ, ਕਦੇ-ਕਦੇ ਸੋਟੀਆਂ ਮਾਰਦਾ ਤੇ ਡਰਾਵੇ ਵੀ ਦਿੰਦਾ ਰਹਿੰਦਾ ਸੀ। ਇਸ ਦੀ ਪਤਨੀ ਇਸ ਤੋਂ ਵੀ ਸਖ਼ਤ ਸੀ, ਕਿਉਂਕਿ ਸਿਆਲ ਵਿੱਚ ਅਲਸੀ ਦੀਆਂ ਪਿੰਨੀਆਂ ਬਣਾਈਆਂ। ਇਸ ਦੀ ਪਤਨੀ, ਜਿਸ ਨੂੰ ਮੈਂ ਭਾਬੀ ਵੀ ਕਹਿੰਦਾ ਸੀ, ਕਿਹਾ, "ਸਵਖ਼ਤੇ ਆਵੇਂਗਾ ਤੇ ਚਾਹ ਨਾਲ ਇੱਕ ਪਿੰਨੀ ਮਿਲਿਆ ਕਰੇਗੀ, ਲੇਟ ਆਵੇਂਗਾ ਤੇ ਨਹੀਂ ਮਿਲੇਗੀ।" ਇੱਕ ਦਿਨ ਮੈਂ ਲੇਟ ਹੋ ਗਿਆ। ਇਸ ਨੇ ਮੈਨੂੰ ਚਾਹ ਫੜਾਈ, ਪਿੰਨੀ ਦਿਖਾਲਦਿਆਂ ਕਿਹਾ, "ਆਹ ਦੇਖ, ਪਿੰਨੀ ਤੇਰੇ ਲਈ ਅੰਦਰੋਂ ਕੱਢ ਕੇ ਲਿਆਂਦੀ ਸੀ, ਤੂੰ ਲੇਟ ਹੋ ਗਿਆ, ਹੁਣ ਤੈਨੂੰ ਨਹੀਂ ਦੇਣੀ।" ਇੰਜ ਕਹਿ ਕੇ ਪਿੰਨੀ ਅੰਦਰ ਰੱਖ ਆਈ ਤੇ ਕੰਮ ਲੱਗ ਗਈ। ਉਸ ਪਿੰਨੀ ਨੂੰ ਦੇਖ ਕੇ ਬਾਲਪਨ ਦੇ ਕਾਰਨ ਮੈਂ ਜੋ ਲਲਚਾਇਆ, ਉਹ ਲਲਚਾਈ ਮੈਨੂੰ ਅੱਜ ਵੀ ਮਹਿਸੂਸ ਹੁੰਦੀ ਹੈ। ਪਰ ਹਾਂ, ਇਸ ਦਾ ਪਿਤਾ ਬਹੁਤ ਸਾਊ ਇਨਸਾਨ ਸੀ, ਜਿਸ ਨੂੰ ਮੈਂ ਤਾਇਆ ਜੀ ਕਹਿੰਦਾ ਹੁੰਦਾ ਸੀ। ਉਸ ਸਮੇਂ ਦਾ ਉਹ ਮੌਜੂਦਾ ਸਰਪੰਚ ਸੀ। ਉਹ ਇਹਨਾਂ ਨੂੰ ਬਹੁਤ ਸਮਝਾਉਂਦਾ ਸੀ ਕਿ ਬੱਚਿਆਂ ਨਾਲ ਅਜਿਹਾ ਵਿਵਹਾਰ ਨਹੀਂ ਕਰੀਦਾ, ਪਰ ਇਹ ਦੋਵੇਂ ਢੀਠ ਹੀ ਬੜੇ ਸੀ, ਉਸ ਦੀ ਗੱਲ ਨੂੰ ਅਣਸੁਣੀ ਕਰ ਦਿੰਦੇ ਸੀ। ਉਸ ਸਮੇਂ ਭਾਰਤ-ਚੀਨ ਜੰਗ ਲੱਗਾ ਹੋਇਆ ਸੀ। ਖ਼ਬਰਾਂ ਜਨਤਕ ਕਰਨ ਲਈ ਅੱਜ ਵਰਗੇ ਸਾਧਨ ਨਹੀਂ ਹੁੰਦੇ ਸੀ। ਜਾਂ ਅਖ਼ਬਾਰ ਅਤੇ ਜਾਂ ਰੇਡੀਓ ਸੀ, ਜੋ ਸਰਕਾਰ ਨੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤੇ ਹੋਏ ਸਰਪੰਚ ਦੇ ਘਰ ਲੱਗੇ ਹੁੰਦੇ ਸੀ, ਜੋ ਇਹਨਾਂ ਦੇ ਘਰ ਵੀ ਲੱਗਾ ਹੋਇਆ ਸੀ। ਰਾਤ ਨੂੰ 7:45 ਵਜੇ ਪੰਜਾਬੀ ਖ਼ਬਰਾਂ ਆਉਂਦੀਆਂ। ਗੌਰ ਨਾਲ ਸੁਣ ਕੇ ਜੰਗ 'ਚ ਵਾਪਰੀਆਂ ਘਟਨਾਵਾਂ ਪਤਨੀ ਨੂੰ ਦੱਸਦਾ ਡਰ ਕੇ। ਉਹ ਕਹਿੰਦੀ, "ਹਾਏ, ਹੁਣ ਫਿਰ ਕੀ ਕਰਾਂਗੇ?" ਹਾਏ ਤੋਂ ਪਤਾ ਲੱਗਦਾ ਹੈ ਕਿ 47 ਦੇ ਸਾਕੇ ਤੋਂ ਡਰੇ ਹੋਏ ਲੋਕ ਭਾਰਤ-ਚੀਨ ਜੰਗ ਨਾਲ ਸਹਿਮੇ ਪਏ ਸੀ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਵਿਸਾਖੀ ਆ ਗਈ, ਕਣਕਾਂ ਵੱਢੀਆਂ ਗਈਆਂ, ਫਲ੍ਹੇ ਵਗਣ ਲੱਗੇ। ਮੈਂ ਅਤੇ ਉਕਤ ਜ਼ਿਮੀਂਦਾਰ ਚਾਰ ਬਲਦਾਂ ਵਾਲਾ ਫਲ੍ਹਾ ਵਾਹ ਰਹੇ ਸੀ। ਇਸ ਦੀ ਪਤਨੀ ਦੁਪਹਿਰ ਦੀਆਂ ਰੋਟੀਆਂ ਲੈ ਕੇ ਆਈ। ਪਸ਼ੂਆਂ ਨੂੰ ਛਾਵੇਂ ਲਿਆਂਦਾ। ਰੋਟੀ ਖਾ ਕੇ ਦੁਬਾਰਾ ਫਲ੍ਹੇ ਜੋੜਨ ਲੱਗੇ ਤਾਂ ਬਚੀਆਂ ਦੋ ਰੋਟੀਆਂ ਨੂੰ ਚੌਂ ਥਾਈਂ ਕਰਕੇ ਬਲਦਾਂ ਨੂੰ ਚਾਰਨ ਲੱਗੀ। ਉਸਦਿਆਂ ਨੂੰ ਚਾਰ ਦਿੱਤੀਆਂ ਤੇ ਮੇਰੇ ਆਲਿਆਂ ਕੋਲ ਆਣ ਕੇ ਕਹਿਣ ਲੱਗੀ, "ਲੈ ਰੋਟੀ ਮੱਖਣਾ।" ਮੇਰੇ ਮੂੰਹੋਂ ਲਫ਼ਜ਼ ਨਿਕਲਿਆ ਜੋ ਆਮ ਹੀ ਉਦੋਂ ਪ੍ਰਚਲਿਤ ਸੀ, ਯਾਰੀ ਲਾ ਕੇ ਭੇਤ ਕੀ ਤੱਕਣਾ। ਮੈਨੂੰ ਮੇਰੀ ਗ਼ਲਤੀ ਦਾ ਅਹਿਸਾਸ ਉਦੋਂ ਹੋਇਆ ਜਦੋਂ ਮੇਰੀ ਕੂਲੀ ਜਿਹੀ ਗੱਲ੍ਹ 'ਤੇ ਚਪੇੜ ਵੱਜੀ ਤੇ ਚਪੇੜ ਦਾ ਪਟਾਕਾ ਸੁਣ ਕੇ ਉਸ ਨੇ ਇਸ਼ਾਰੇ ਨਾਲ ਪੁੱਛਿਆ, "ਕੀ ਹੋਇਆ?" ਉਸ ਦੇ ਮੂੰਹੋਂ ਸੁਣ ਕੇ ਮੇਰੇ ਵੱਲ ਗ਼ੈਰਤ, ਉਸ ਵੱਲ ਪ੍ਰਸੰਨ ਅੱਖਾਂ ਨਾਲ ਐਸੇ ਬਾਗੋ-ਬਾਗ ਹੋ ਗਿਆ ਜੈਸੇ ਉਸ ਨੇ ਬਹੁਤ ਵੱਡਾ ਜੰਗ ਜਿੱਤ ਕੇ ਇਨਾਮ ਪ੍ਰਾਪਤ ਕਰ ਲਿਆ ਹੋਵੇ। ਸਮਾਂ ਜੂਨ-ਜੁਲਾਈ 1962 ਜਾਂ 63। ਪੰਜਾਬ ਵਿੱਚ ਆਇਆ ਟਿੱਡੀ ਦਲ।
ਕਪਾਹ, ਨਰਮੇ, ਘਾਹ-ਫੂਸ, ਫਸਲਾਂ ਆਦਿ ਨੂੰ ਚੁਰੰਡ-ਮੁਰੰਡ ਕਰ ਗਿਆ। ਸਾਡੇ ਪਿੰਡ ਕੋਟਲੀ ਗਾਜਰਾਂ ਦੇ ਹਰ ਪ੍ਰਾਣੀ, ਕੀ ਬੱਚੇ ਕੀ ਬੁੱਢੇ, ਸਭ ਖੜਾਕਾ ਕਰ ਕਰ ਕੇ ਟਿੱਡੀ ਦਲ ਨੂੰ ਉਡਾਉਣ 'ਚ ਲੱਗੇ ਹੋਏ ਸੀ। ਮੇਰੀ ਮਾਤਾ ਜੀ ਵੀ ਮੇਰੇ ਕੋਲ ਆਣ ਕੇ ਉਡਾਉਣ ਦੇ ਨਾਲ-ਨਾਲ ਮੈਨੂੰ ਹੱਲਾਸ਼ੇਰੀ ਦਿੰਦੀ ਹੋਈ ਇੱਧਰੋਂ ਉੱਧਰੋਂ ਉਡਾਉਣ ਲਈ ਪ੍ਰੇਰਿਤ ਕਰ ਰਹੀ ਸੀ। ਭਿਆਨਕਤਾ ਦੇ ਟਿੱਡੀ ਦਲ ਦੇ ਪਰਛਾਵੇਂ ਨੇ ਘਟੀਆ ਜਿਹੀ ਛਾਂ ਕੀਤੀ ਹੋਈ ਸੀ। ਇਸ ਬਿਪਤਾ ਦੀ ਘੜੀ 'ਚ ਲੋਕ ਖਾਣਾ-ਪੀਣਾ ਭੁੱਲ ਕੇ, ਜ਼ਮੀਨੇ ਬੇਜ਼ਮੀਨੇ ਦਾ ਵਿਤਕਰਾ ਛੱਡ ਕੇ ਹਰਲ-ਹਰਲ ਕਰਦੇ ਟਿੱਡੀਆਂ ਨੂੰ ਉਡਾਉਣ 'ਚ ਰੁੱਝੇ ਹੋਏ ਹੰਭ ਗਏ, ਥੱਕ ਗਏ। ਮੈਂ ਇਤਨਾ ਬੇਸਮਝ ਮੂਰਖ ਸੀ, ਘਰ ਆਣ ਕੇ ਮਾਤਾ ਨੂੰ ਪੁੱਛਿਆ, "ਇੱਥੇ ਵੀ ਟਿੱਡੀ ਦਲ ਆਇਆ ਸੀ?" ਉਸ ਕਿਹਾ, "ਆਇਆ ਸੀ, ਆਹ ਦੇਖ ਆਪਣੇ ਫੁੱਲਾਂ ਦੇ ਬੂਟੇ ਖਾ ਗਿਆ।" ਟਿੱਡੀ ਦਲ ਉਡਾਉਂਦੇ ਹੰਭੇ ਟੁੱਟੇ। ਰਾਤ ਬੀਤੀ। ਸਵੇਰੇ ਖੂਹ ਜੋੜ ਕੇ ਬਲਦ ਹੱਕੇ। ਜਿਉਂ ਹੀ ਖੂਹ ਦੇ ਕੁੱਤੇ ਨੇ ਟਣਨਨ ਟਣਨਨ ਦੀ ਆਵਾਜ਼ ਕੀਤੀ ਅਤੇ ਪਾਰਛੇ 'ਚ ਡਿੱਗਦੇ ਪਾਣੀ ਦੀ ਆਵਾਜ਼ ਸਣੇ ਬਹੁਤ ਹੀ ਭਿਆਨਕ ਖੜਾਕਾ ਹੋਇਆ। "ਰੋਕ, ਰੋਕ ਬਲਦ ਰੋਕ।" ਮੈਂ ਨੱਠ ਕੇ ਮੋਹਰੇ ਹੋ ਕੇ ਬਲਦ ਰੋਕੇ। ਖੂਹ ਦੀ ਆਵਾਜ਼ ਬੰਦ ਹੋਣ 'ਤੇ ਉੱਪਰੋਂ ਆਵਾਜ਼ ਸੁਣਾਈ ਦਿੱਤੀ। ਉੱਪਰ ਅਕਾਸ਼ ਵੱਲ ਦੇਖਿਆ ਤਾਂ ਰਾਤ ਦਾ ਰੁੱਖਾਂ 'ਤੇ ਬੈਠਾ ਹੋਇਆ ਟਿੱਡੀ ਦਲ ਖੂਹ ਦਾ ਖੜਾਕਾ ਸੁਣ ਕੇ ਇੱਕਦਮ ਉੱਡਿਆ ਤਾਂ ਭਿਆਨਕਤਾ ਦੀ ਆਵਾਜ਼ ਉਤਪੰਨ ਹੋਈ। ਰਾਤ ਦੇ ਰੁੱਖਾਂ 'ਤੇ ਬੈਠੇ ਨੇ ਰੁੱਖਾਂ ਦੇ ਪੱਤੇ ਕੀ, ਕੋਮਲ-ਕੋਮਲ ਡਾਹਲੀਆਂ ਵੀ ਨਿਗਲ ਲਈਆਂ। ਰੁੱਖ ਸੁੱਕੇ ਛਾਪਿਆਂ ਵਰਗੇ ਦਿਖਾਈ ਦੇਣ ਲੱਗੇ। ਰੁੱਖਾਂ ਦੇ ਅਨੁਮਾਨ ਤੋਂ ਫਸਲਾਂ ਦੀ ਦਸ਼ਾ ਤੁਸੀਂ ਜਾਣ ਹੀ ਗਏ ਹੋਵੋਗੇ। ਇਸ ਤੋਂ ਬਾਅਦ ਘਰਦਿਆਂ ਕਿਸੇ ਹੋਰ ਜ਼ਿਮੀਂਦਾਰ ਨਾਲ ਰਖਾ ਦਿੱਤਾ। ਇਹ ਬਹੁਤ ਸਾਊ ਸੁਭਾਅ ਦਾ ਸੀ। ਇਸ ਨੇ ਮੈਨੂੰ ਕਿਆਰੇ ਮੋੜਨੇ, ਮਿਰਚਾਂ ਗੁੱਡਣੀਆਂ, ਕਣਕ ਵੱਢਣੀ, ਖਲਵਾੜਾ ਲਾਉਣਾ, ਫਲ੍ਹੇ ਵਾਹੁਣੇ, ਫਲ੍ਹਿਆਂ ਦੇ ਵਗਦੇ ਸਮੇਂ ਪੁੱਟਾਂ ਦੇਣੀਆਂ, ਸ਼ਾਮ ਨੂੰ ਧੜ ਇਕੱਠੀ ਕਰਨੀ ਆਦਿ ਆਦਿ ਸਾਰੇ ਕੰਮ ਜ਼ਿਮੀਂਦਾਰੇ ਦੇ ਇਸ ਨੇ ਬੜੇ ਹੀ ਪਿਆਰ ਨਾਲ ਮੈਨੂੰ ਸਿਖਾਏ ਹਨ। ਖੂਹ, ਹਲ, ਸੁਹਾਗਾ, ਕਰਾਹਾ, ਗੱਡਾ ਆਦਿ ਚੱਲਦੇ ਸਮੇਂ ਹੱਕਣ ਵਾਲੇ ਵਿਅਕਤੀ ਦੇ ਸੱਜੇ ਹੱਥ ਵਾਲਾ ਬਲਦ ਉੱਪਰਲਾ, ਖੱਬੇ ਹੱਥ ਵਾਲਾ ਬਲਦ ਥੱਲੇ ਵਾਲਾ। ਚਾਰ ਬਲਦਾਂ ਦੇ ਵਗਦੇ ਸਮੇਂ ਸੱਜੇ ਹੱਥ ਵਾਲੀ ਉੱਪਰਲੀ ਜੋਗ ਅਤੇ ਖੱਬੇ ਹੱਥ ਵਾਲੀ ਥੱਲੇ ਵਾਲੀ ਜੋਗ ਕਹੀ ਜਾਂਦੀ। ਇਸੇ ਜ਼ਿਮੀਂਦਾਰ ਦਾ ਸਮਝਾਇਆ ਹੋਇਆ ਇਹ ਨੁਕਤਾ ਹੈ ਜੀ। ਸਕੂਲੇ ਪੜ੍ਹਨ ਗਏ ਬੱਚੇ ਘੰਟੇ ਕੁ ਬਾਅਦ ਵਾਪਸ ਤੁਰੇ ਆਉਣ। ਮੈਂ ਕਿਹਾ, "ਇਹ ਕਿਉਂ ਆ ਗਿਆ?" ਕਿਹਾ, "ਸਕੂਲੇ ਛੁੱਟੀ ਹੋ ਗਈ।" "ਕਿਉਂ?"
ਇਸ ਕਰਕੇ ਹੋ ਗਈ ਕਿ ਆਪਣੇ ਦੇਸ਼ ਦਾ ਰਾਜਾ ਮਰ ਗਿਆ। ਹੈਂ, ਮਰ ਰਾਜਾ ਗਿਆ, ਛੁੱਟੀ ਸਕੂਲਾਂ ਵਿੱਚ? ਜੇ ਕੋਈ ਕਿਸੇ ਦਾ ਮਰ ਜਾਵੇ ਤੇ ਉਸ ਦੇ ਘਰ ਦੇ ਸਾਰੇ ਜੀਅ ਛੁੱਟੀ ਕਰ ਲੈਂਦੇ ਹਨ। ਆਪਣੇ ਦੇਸ਼ ਦਾ ਰਾਜਾ ਸੀ, ਇਸ ਕਰਕੇ ਸਾਰਿਆਂ 'ਚ ਛੁੱਟੀ ਹੋ ਗਈ। ਸਾਰੇ ਸਕੂਲਾਂ 'ਚ? ਹਾਂ, ਸਾਰੇ ਸਕੂਲਾਂ ਕਾਲਜਾਂ ਵਿੱਚ ਛੁੱਟੀ ਹੋ ਗਈ ਹੈ। ਇਹ ਮੈਨੂੰ ਇਸੇ ਜ਼ਿਮੀਂਦਾਰ ਨੇ ਸਮਝਾਇਆ। ਛੁੱਟੀ ਵਾਲੀ ਗੱਲ ਨੇ ਮੇਰੇ ਮਨ ਵਿੱਚ ਖਲਬਲੀ ਓਨੇ ਸਾਲ ਮਚਾ ਰੱਖੀ, ਜਿੰਨਾ ਚਿਰ ਮੈਂ ਪੜ੍ਹ ਕੇ ਜਾਣ ਨਹੀਂ ਲਿਆ। ਜੀ ਹਾਂ, ਪੜ੍ਹਨ ਉਪਰੰਤ ਪਤਾ ਲੱਗਾ ਕਿ ਉਸ ਦਿਨ 27 ਮਈ ਈਸਵੀ 1964 ਸੀ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਜਵਾਹਰ ਲਾਲ ਜੀ ਦਾ ਦੇਹਾਂਤ ਹੋ ਗਿਆ ਸੀ। ਇਸ ਕਰਕੇ ਸਕੂਲਾਂ ਵਿੱਚ ਛੁੱਟੀ ਕੀਤੀ ਗਈ ਸੀ। ਸੰਨ ਈਸਵੀ 1965 ਦਾ ਜੂਨ ਮਹੀਨਾ ਸੀ। 4-5 ਦਿਨ ਤੋਂ ਮੈਂ ਘਰ ਹੀ ਸੀ, ਕਿਉਂਕਿ ਘਰਦਿਆਂ ਨੇ ਪਹਿਲੇ ਜ਼ਿਮੀਂਦਾਰ ਨਾਲੋਂ ਹਟਾ ਲਿਆ ਤੇ ਦੂਜੇ ਨਾਲ ਗੱਲਬਾਤ ਅਜੇ ਹੋਣੀ ਸੀ। ਸ਼ਾਮ ਦਾ ਵਕਤ ਸੀ, ਬੱਚੇ ਖੇਡਦੇ ਸੀ, ਖੇਡਣ ਵਿੱਚ ਮੈਂ ਵੀ ਸੀ। ਅਚਾਨਕ ਸਾਡੀ ਨਿਗਾਹ ਪਈ, ਮਸਤ ਰਾਮ ਲਾਲ ਜੀ ਆਪਣੇ ਤਕੀਆ ਕਲਾਮ ਸਮੇਤ ਸਾਡੇ ਵੱਲ ਆ ਰਹੇ ਸੀ। ਤਕੀਆ ਕਲਾਮ ਸੀ, "ਰੁਲਦੇ ਦੇ ਘਰ ਜਾਣਾ ਬਈ, ਰੁਲਦੇ ਦੇ ਘਰ ਜਾਣਾ ਬਈ।" ਅਸੀਂ ਸੋਚਿਆ ਮਸਤ ਜੀ ਸਾਡੇ ਤੋਂ ਰੁਲਦੇ ਦਾ ਘਰ ਪੁੱਛਦੇ ਆ। "ਇੱਧਰ ਆ ਰੁਲਦੇ ਦਾ ਘਰ ਬਾਬਾ ਜੀ," ਕਹਿ ਕੇ ਅਸੀਂ ਮੋਹਰੇ ਮੋਹਰੇ ਤੁਰ ਪਏ। ਮਸਤ ਜੀ ਨੇ ਆਪਣਾ ਕਲਾਮ "ਰੁਲਦੇ ਦੇ ਘਰ ਜਾਣਾ ਬਈ, ਰੁਲਦੇ ਦੇ ਘਰ ਜਾਣਾ ਬਈ" ਜਾਰੀ ਰੱਖਿਆ। ਮਸਤ ਜੀ ਨੇ ਖ਼ਬਰੇ ਸਾਡੀ ਗੱਲ ਨਹੀਂ ਸੁਣੀ। ਅਸੀਂ ਆਪਣੀ ਰੱਟ ਲਾਈ ਹੋਈ ਸੀ, "ਇੱਧਰ ਆ ਰੁਲਦੇ ਦਾ ਘਰ ਬਾਬਾ ਜੀ, ਇੱਧਰ ਆ ਰੁਲਦੇ ਦਾ ਘਰ ਬਾਬਾ ਜੀ," ਇੰਜ ਕਹਿੰਦੇ ਹੋਏ ਮੋਹਰੇ ਮੋਹਰੇ ਨੱਠੇ ਜਾ ਰਹੇ ਸੀ। ਘਰ ਪਹੁੰਚ ਕੇ ਅਸੀਂ ਕਿਹਾ, "ਲਾਲਾ ਜੀ, ਮਸਤ ਜੀ ਆਏ।" ਰੁਲਦਾ ਬੜੀ ਕਾਹਲੀ ਨਾਲ ਮਸਤ ਅੱਗੇ ਝੁਕਿਆ, ਕੁਝ ਖਾਣ ਪੀਣ ਲਈ ਕਿਹਾ। ਅਣਸੁਣੀ ਕਰਕੇ, "ਚੱਕੀ ਦਿਖਾ ਬਈ, ਚੱਕੀ ਦਿਖਾ ਬਈ।" ਰੁਲਦਾ ਚੱਕੀ ਦਿਖਾਉਣ ਤੁਰ ਪਿਆ। ਕਲਾਮ ਬਦਲਿਆ, "ਚਾਬੀ ਲੈ ਲਾ ਬਈ, ਚਾਬੀ ਲੈ ਲਾ ਬਈ।" ਰੁਲਦਾ ਕਹਿੰਦਾ, "ਮਸਤ ਜੀ, ਚਾਬੀ ਮੇਰੀ ਜੇਬੀ 'ਚ ਆ।" ਪਰ ਮਸਤ ਜੀ ਨੇ ਆਪਣਾ ਕਲਾਮ ਨਹੀਂ ਬਦਲਿਆ। ਉੱਥੇ ਪਹੁੰਚ ਕੇ ਜੇਬੀ 'ਚ ਹੱਥ ਮਾਰਿਆ, ਜੇਬੀ 'ਚ ਚਾਬੀ ਹੈ ਨਹੀਂ ਸੀ। ਕਹਿੰਦਾ, "ਚਾਬੀ ਖਰੇ ਘਰੇ ਹੀ ਰਹਿ ਗਈ। ਅਸੀਂ ਕਿਹਾ ਸੀ ਚਾਬੀ ਲੈ ਲਾ ਬਈ, ਅਸੀਂ ਕਿਹਾ ਸੀ ਚਾਬੀ ਲੈ ਲਾ ਬਈ।" ਚਾਬੀ ਲਿਆ ਕੇ ਬੂਹਾ ਖੋਲ੍ਹਿਆ, ਮਸਤ ਜੀ ਅੰਦਰ ਗਏ, ਸਭ ਨੂੰ ਅੰਦਰ ਆਉਣ ਲਈ ਕਿਹਾ। ਮਸਤ ਜੀ ਚੱਕੀ ਦੇ ਪਲੇਟਫਾਰਮ 'ਤੇ ਚੜ੍ਹੇ, ਦਾਣੇ ਪਾਉਣ ਵਾਲੇ ਬਾਟੇ ਨੂੰ ਸਪਰਸ਼ ਕੀਤਾ, ਚੱਕੀ ਨੂੰ ਸਪਰਸ਼ ਕੀਤਾ, ਉਤਰ ਕੇ ਪਟੇ ਨੂੰ ਸਪਰਸ਼ ਕਰਕੇ ਮਕਾਨ ਦੇ ਬੰਨੇ ਬੰਨੇ ਘੁੰਮਦੇ ਕਹਿਣ ਲੱਗੇ, "ਠੀਕ ਆ ਬਈ, ਠੀਕ ਆ ਬਈ।" ਰੁਲਦੇ ਨੇ ਕਿਹਾ, "ਮਸਤ ਜੀ, ਰਾਤ ਇੱਥੇ ਰਹਿ ਪਓ।" "ਓ ਨਹੀਂ ਬਈ, ਓ ਨਹੀਂ ਬਈ," ਕਹਿੰਦੇ ਹੋਏ ਮਸਤ ਜੀ ਆਪਣੇ ਰਸਤੇ ਪੈ ਗਏ। ਮੇਰੇ ਮਨ ਵਿੱਚ ਇਸੇ ਗੱਲ ਨੇ ਅਸਥਾਨ ਗ੍ਰਹਿਣ ਕਰ ਲਿਆ ਕਿ ਮਸਤ ਜੀ ਨੂੰ ਕਿਵੇਂ ਪਤਾ ਸੀ ਕਿ ਰੁਲਦਾ ਰਾਮ ਦੀ ਜੇਬੀ ਵਿੱਚ ਚਾਬੀ ਨਹੀਂ ਹੈ। ਸ਼ਾਹਕੋਟ ਤੁਰ ਕੇ ਆਟਾ ਪਿਸਾਉਣ ਜਾਂਦੇ ਸੀ ਪਿੰਡ ਦੇ ਲੋਕ। ਚੱਕੀ ਲੱਗਣ ਨਾਲ ਸਭ ਖੁਸ਼ ਸੀ ਤੇ ਚਾਲੂ ਹੋਣ ਦੀ ਉਡੀਕ ਵਿੱਚ ਸੀ, ਪਰ ਅੱਜ ਚਾਲੂ ਹੋਣ ਦੀ ਆਸ ਸਭ ਲਈ ਬੱਝ ਗਈ ਸੀ।
ਇਕੱਠੇ ਹੋਏ ਬੁੜ੍ਹੀਆਂ, ਬੰਦਿਆਂ, ਬੱਚਿਆਂ ਨੂੰ ਪਤਾਸੇ ਵੰਡ ਕੇ ਮੂੰਹ ਮਿੱਠਾ ਕਰਾਉਂਦੇ ਰੁਲਦੇ ਨੇ ਪ੍ਰਸੰਨ ਹੋ ਕੇ ਕਿਹਾ, "ਚੱਕੀ ਦੇਖਣ ਦਾ ਕਈ ਦਿਨਾਂ ਤੋਂ ਕਹਿ ਰਿਹਾ ਸੀ, ਮੌਜ ਦੇ ਮਾਲਕ ਮਸਤ ਜੀ ਅੱਜ ਆਏ।" ਅਸੀਂ ਪਤਾਸੇ ਖਾਂਦੇ ਖਾਂਦੇ ਆਪਣੇ ਆਪਣੇ ਘਰਾਂ 'ਚ ਪਹੁੰਚ ਕੇ ਅੱਖੀਂ ਦੇਖਿਆ ਹਾਲ ਘਰਦਿਆਂ ਨੂੰ ਸੁਣਾ ਸੁਣਾ ਕੇ ਕਈ ਦਿਨ ਮਸਤ ਜੀ ਦੇ ਗੁਣ ਗਾਉਂਦੇ ਰਹੇ ਕਿ ਮਸਤ ਜੀ ਕਹਿੰਦੇ, "ਚਾਬੀ ਲੈ ਲਾ ਬਈ, ਚਾਬੀ ਲੈ ਲਾ ਬਈ।" ਰੁਲਦਾ ਕਹਿੰਦਾ, "ਮਸਤ ਜੀ, ਚਾਬੀ ਮੇਰੀ ਜੇਬੀ 'ਚ ਆ।" ਸਵੈ ਜੀਵਨੀ ਮੈਂ 2013 ਵਿੱਚ ਲਿਖਣ ਲੱਗਾ। ਲਿਖਦਿਆਂ ਲਿਖਦਿਆਂ ਲੜੀਵਾਰ ਜਦੋਂ ਮਸਤ ਰਾਮ ਲਾਲ ਜੀ ਦਾ ਰੁਲਦੇ ਦੀ ਚੱਕੀ ਦੇਖਣ ਦਾ ਲੇਖ ਲਿਖਿਆ, ਸਹੀ ਪਵਾਉਣ ਲਈ ਮੈਂ ਰੁਲਦੇ ਕੋਲ ਪਹੁੰਚਿਆ। 50 ਸਾਲਾ ਪੁਰਾਣੀ ਗੱਲ ਸੁਣ ਕੇ ਪ੍ਰਸੰਨ ਹੋਇਆ। ਮੇਰੀ ਸ਼ਲਾਘਾ ਕਰਦਿਆਂ ਆਪਣਾ ਬਿਊਰਾ ਇਸ ਪ੍ਰਕਾਰ ਲਿਖਾ ਦਿੱਤਾ। ਮੈਂ ਰੁਲਦਾ ਰਾਮ ਅਰੋੜਾ, ਪੁੱਤਰ ਸ੍ਰੀ ਗੋਬਿੰਦਾ ਰਾਮ ਅਰੋੜਾ, ਪਿੰਡ ਬਾਰਚ ਜੰਡਵਾਲਾ, ਤਹਿਸੀਲ ਜੜ੍ਹਾਂਵਾਲਾ, ਜ਼ਿਲ੍ਹਾ ਲਾਇਲਪੁਰ। ਹਿੰਦ ਪਾਕ ਵੰਡ ਸਮੇਂ 1947 'ਚ ਆਣ ਕੇ ਪਿੰਡ ਕੁਲਸ਼ੇਤਰ ਹਰਿਆਣਾ 'ਚ, 1949 ਤੋਂ ਪਿੰਡ ਮੋਗਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ 'ਚ, ਉਪਰੰਤ 1959 ਵਿੱਚ ਪਿੰਡ ਕੋਟਲੀ ਗਾਜਰਾਂ ਪਰਿਵਾਰ ਸਮੇਤ ਆਣ ਵਸੇ। ਪਹਿਲੇ ਕਰਿਆਨੇ ਦੀ ਦੁਕਾਨ ਪਾਈ, ਕੰਮ 'ਚ ਵਾਧਾ ਕਰਦਿਆਂ 1964 'ਚ ਆਟਾ ਚੱਕੀ ਲਾਈ, ਜੋ 65 'ਚ ਚੱਲੀ। ਫਿਰ ਰੂੰ ਪਿੰਜਣੀ, ਝੋਨਾ ਛੜਨੀ ਆਦਿ ਲੱਗੀਆਂ ਮਸ਼ੀਨਾਂ।